ਦਰਸਿੰਘਾ ਜੀ ਪੰਜਾਬ ਰੋਡ ਦੇ ਪਨਪਾਸ ਪੀ ਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਸੰਗਰੂਰ ਦੀ ਪੁਤੋ ਸੈਕਟਰੀਆਂ ਜੀ ਅੱਛਾ ਕੀ ਮਸਲਾ ਹੋਇਆ ਜਿਹੜੀ ਅੱਜ ਸਟ੍ਰਾਈਕ ਕੀਤੀ ਹੋਣਾ ਹੈ ਮਸਲਾ ਇਹ ਹੈ ਜੀ ਜਿੱਮੇ ਕਿ ਨਗਰ ਕਾਉਂਸਲ ਮਲੇਰ ਕੋਲਾ ਦੇ ਅੰਦਰ ਇਹ ਆਪਣਾ ਬੱਸ ਸਟੈਂਡ ਪੈਂਦਾਗਾ ਤਕਰੀਬਨ ਪਟਿਆਲਾ ਦੀ ਤੋਂ ਲੁਧਿਆਣਾ ਦੀ ਤੋਂ ਜਾਂ ਸੰਗਰੂਰ ਦੀ ਤੋਂ ਕੁਝ ਪ੍ਰਾਈਵੇਟ ਗੱਡੀਆਂ ਵੀ ਇੱਥੇ ਖੜਦੀਆਂ ਨੇ ਪਿਛਲੇ ਲੰਬੇ ਸਮੇਂ ਤੋਂ ਚੋਰੀ ਦੀਆਂ ਜੋ ਮਾਰਦਾਤਾ ਹੁੰਦੀਆਂ ਆਈਆਂ ਨੇ ਪਿਛੇ ਪਹਿਲਾਂ ਵੀ ਬਹੁਤ سارے ਕਨੈਕਟਰਾਂ ਦਾ ਸਮਾਨ ਚੋਰੀ ਹੋਇਆਗਾ ਤੇ ਅਸੀਂ ਪਹਿਲਾਂ ਵੀ ਇਹ ਐਕਸ਼ਨ ਕੀਤਾ ਸੀਗਾ ਉਸ ਕੇ ਸਮਾਂ ਪਰਚੀ ਬੰਦ ਕੀਤੀ ਨਹੀਂ ਪੈਸਾ ਨਹੀਂ ਬੰਦ ਕੀਤੀ ਸੀ ਪਰ ਉਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਣਾ ਕਰਾਂ ਤਾਂ ਸਾਡੇ ਕੋਲ ਲੈਟਰ ਆਗਾ ਨਗਰ ਕੌਂਸਲ ਨਿਕਮ ਵੱਲੋਂ ਦਿੱਤਾ ਹੋਇਆ 28 3 2024 ਦਾ ਇਹਦੇ ਵਿੱਚ ਇਹਨਾਂ ਨੇ ਮੰਗਿਆ ਸੀ ਵੀ ਤੁਸੀਂ ਨਿਪਰਤੀ ਲੈਣੀ ਸਟਾਰਟ ਕਰਦੇ ਹੋ ਵੀ ਅਸੀਂ ਉਸ ਤੋਂ ਬਾਅਦ ਇੱਥੇ ਚੌਕੀਦਾਰ ਦਾ ਪ੍ਰਬੰਧ ਵੀ ਕਰਾਂਗੇ ਕੈਮਰੇਆਂ ਦਾ ਪ੍ਰਬੰਧ ਵੀ ਕਰਾਂਗੇ ਜੋ ਤੁਸੀਂ ਹੋਰ ਚਾਹੋਗੇ ਸਾਰੇ ਪ੍ਰਬੰਧ ਕਰਾਂਗੇ ਪਰ ਅੱਜ ਆਪਾਂ ਜੇ ਦੇਖੀਏ 28 3 ਦਾ ਲੈਟਰ ਆਗਾ ਦੇ ਅੱਜ ਤਕਰੀਬਨ 31 ਸੱਤ ਹੋ ਚੁੱਕੀ ਹੈਗੀ ਲਗਭਗ 4 ਮਹੀਨੇ ਹੋ ਚੁੱਕੇ ਨੇ ਕੋਈ ਵੀ ਪ੍ਰਬੰਧਨ ਨਹੀਂ ਕੀਤਾ ਗਿਆ ਜੋ ਰਾਤ ਕੀਤੀ ਹੈਗੀ ਆ ਮੇਰਾ ਵੀਰ ਕਨੈਕਟਰ ਵੀਰ ਖੜਾ ਹੈਗਾ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਰਾਤ ਨੂੰ ਕੋਈ ਜ਼ਹਿਰੀਲੀ ਚੀਜ਼ ਸੁngਾ ਕੇ ਇਹਨਾਂ ਦਾ ਕੈਸ਼ ਕੱਪੜੇ ਲਈ ਜਿਹੜੇ ਜੋ ਵੀ ਇਹਨਾਂ ਦਾ ਸਮਾਨ ਸੀ ਸਾਰਾ ਚੋਰੀ ਹੋ ਗਿਆ ਅਸੀਂ ਅੱਜ ਪਛਾਹ ਪਈ ਸੀ ਇਹ ਬਾਸ ਤੇ ਉੱਪਰ ਪਈ ਸੀਗੀ ਜੀ ਕੋਈ ਸ਼ਰਾਰਤੀ ਅੰਸਰ ਆਇਆ ਉਹਨੇ ਇਹਨਾਂ ਨੂੰ ਸੁngਾ ਕੇ ਇਹਨਾਂ ਦਾ ਸਾਰਾ ਸਮਾਨ ਹੀ ਚੱਕ ਕੇ ਲੈ ਗਿਆ ਤੇ ਅੱਜ ਅਸੀਂ ਸਾਰੀ ਸਰਪ ਦੀ ਬੰਦ ਕੀਤੀ ਹੈ ਜੋ ਸਾਡੀਆਂ ਗੱਡੀਆਂ ਪਟਿਆਲਾ ਸੰਗਰੂਰ ਲੁਧਿਆਣੇ ਤੋਂ ਆ ਰਹੀਆਂ ਨੇ ਉਹ ਵੀ ਸਾਰੀਆਂ ਇੱਥੇ ਆ ਰਹੀਆਂ ਨੇ ਬੱਸ ਸਰਵਿਸ ਨੂੰ ਨਾ ਟਾਈਮ ਬੰਦ ਰੋਗੀ ਜਿੰਨਾ ਚਿਰ ਸਾਡੇ ਨੁਕਸਾਨ ਦੀ ਭਰਭਾਈ ਨਹੀਂ ਹੁੰਦੀ ਤੇ ਇੱਥੇ ਬਕਾਇਦਾ ਚਾਰ ਦੁਵਾਰੀ ਲੱਗੇ ਦੋ ਗੇਟ ਲੱਗੇ ਕੈਮਰੇ ਲੱਗੇ ਚੌਕੀਦਾਰ ਦਾ ਪ੍ਰਬੰਧ ਨਹੀਂ ਹੁੰਦਾ ਜੀ ਉਹਨਾਂ ਚਿਰ ਸਾਰੀ ਬੱਸ ਸਰਵਿਸ ਬੰਦ ਰਹੀ ਕਿਹਾ ਦਵਿੰਦਰ ਸਿੰਘ ਅੱਛਾ ਕੀ ਹੋਇਆ ਰਾਤ ਉਹਦੇ ਨਾਲ ਰਾਤ ਮੈਂ ਸਬਕ 10 ਵਜੇ ਸੁੱਤਾ ਜੀ ਤੇ ਉਦੋਂ ਬਾਅਦ 1:30 ਵਜੇ ਮੇਰੇ ਨਾਲ ਜਾਣ ਠਾਲੇ ਮੈਨੂੰ ਠੀਕ ਹੈ ਤਰਾ ਬੈਗ ਕਿਥੇ ਤਰਾ ਬੈਗ ਕਿਥੇ ਇਹ ਜਦੋਂ ਮੈਂ ਦੇਖਿਆ ਮੈਂ ਨੀਚੇ ਵੀ ਨਹੀਂ ਹੈਗਾ ਬੈਗਾ ਇਹਨਾਂ ਨੇ ਮਸਾ ਠਾਲਿਆ ਮੈਨੂੰ ਨਹੀਂ ਪਤਾ ਕੋਈ ਚੀਜ਼ ਮੈਨੂੰ ਕੀ ਸੰਗਾਈ ਆ ਉਹਨਾਂ ਨੇ ਕੀ ਨਾ ਉਹ ਤੋਂ ਬਾਅਦ ਅਸੀਂ ਤਾਂ ਨੀ ਰਿਪੋਰਟ ਕੀ ਕੀ ਲੈ ਗਿਆ ਤੁਹਾਡਾ ਸਮਾਨ ਉਹ ਜੋ ਸਾਰਾ ਕੁਝ ਜੀ ਕੈਸ਼ ਬੈਗ ਮਸ਼ੀਨ ਉਹਦੇ ਬਕਸਾ ਮੰਨ ਲਓ 1.5 ਲੱਖ ਦਾ ਸਮਾਨ ਹੋਣਾ ਮੇਰਾ ਉੱਥੇ ਕੈਸ਼ ਕਿਨਾ ਸੀਗਾ ਕੈਸ਼ ਜਿਹੜਾ ਤਾਂ ਮੈਂ ਕੱਲ ਬਟਿਆ ਸੀ ਕੁੱਲ ਤਾਂ ਮੇਰੇ ਕੋਲ ਬੈਗ 'ਚ 15 16000 ਹੋਣਾ ਕੈਸ਼ ਬਾਕੀ ਜਿਹੜਾ ਬਕਸਾ ਹੈ ਸਾਡੀਆਂ ਅਲੱਗ ਟਿਕਣਾ ਉਹ ਹੈਗੇ 55 6000 ਨੇ ਅੱਛੀ ਜੀ ਹੋ ਗਈ ਕਿਹੜੀ ਵਾਸਤੇ ਉੱਪਰੋਂ ਸੀ 9974 ਪੀਆਰ ਸਰਕਾਰੀ ਵਾਸਤੇ ਨਾ ਪੀਆਰ ਸੀ ਪਛਾਣ ਨਹੀਂ ਸਾਰਾ ਕੁਝ ਮੇਰਾ ਉਹ ਚ ਏਟੀਐਮ ਆਧਾਰ ਕਾਰਡ ਰੈਂਗੀ ਕਾਰਡ ਸਾਰਾ ਕੁਝ ਉਸੇ ਦਾ ਹੀ ਫੜਾਇਆ ਗਿਆ